ਆ ਜੀ ਵਾਟਰ ਬਾਕਸ ਪਿੰਡ ਡਾਲਾ ਦਾ ਵਾਟਰ ਟੈਂਕ ਆ, ਜਿੱਥੇ ਲਿਫਟ ਲਾਈ ਆ। ਕਈ ਲੋਕਾਂ ਦਾ ਸਵਾਲ ਸੀ ਵੀ ਲਿਫਟ 'ਤੇ ਪੈਸੇ ਕਾਹਤੋਂ ਖਰਚਤੇ। ਆਹ ਦੇਖੋ, ਟੈਂਕੀ ਦੀ ਰਿਪੇਅਰ ਕਰਨੀ ਆ, ਸਮਾਨ ਬਿੰਦੇ ਝੱਟੇ ਜਾਣਾ। ਕਿਹੜਾ ਬੰਦਾ ਇੰਨੀਆਂ ਪੌੜੀਆਂ ਚੜ੍ਹ ਕੇ ਸਮਾਨ ਚੱਕ ਚੱਕ ਕੇ ਤਾਂ ਲਈ ਜਾਊਗਾ? ਤਾਂ ਲਿਫਟ ਲਾਈ ਗਈ ਹੈ, ਇਹ ਕੋਈ ਫਜ਼ੂਲ ਖਰਚੀ ਨਹੀਂ ਕੀਤੀ। ਆਹ ਟੈਂਕੀ ਦਾ ਅੰਦਰੋਂ ਹਾਲ ਆ, ਆਹ ਵੇਖ ਲਓ ਕਿੰਨੀਆਂ ਬਿਮਾਰੀਆਂ ਨੂੰ ਸੱਦਾ ਦੇਣ ਵਾਲੀ ਟੈਂਕੀ ਦਾ ਇਹ ਹਾਲ ਆ। ਜਿਹੜੀ ਜਲਬ ਤੁਹਾਡੇ ਢਿੱਡਾਂ 'ਚ ਜਾਂਦੀ ਹੈ, ਇਹ ਜਲਬ ਆ। ਆਹ ਵੇਖ ਲਓ, ਤੁਸੀਂ ਆਪਦੀ ਅੱਖੀਂ ਵੇਖ ਲਓ ਕੀ ਹਾਲ ਆ ਟੈਂਕੀ ਦਾ, ਕੱਲੀ ਕੱਲੀ ਚੀਜ਼ ਦੇਖ ਲਓ। ਇਸ ਕਰਕੇ ਟੈਂਕੀ ਰਿਪੇਅਰ ਕਰਨ ਦਾ ਫੈਸਲਾ ਲਿਆ ਵਾ। ਇਹ ਬਹੁਤ ਸੋਚ ਸਮਝ ਕੇ ਲਿਆ ਫੈਸਲਾ ਵਾ। ਕਈ ਲੋਕਾਂ ਦੇ ਫੋਨ ਆਈ ਜਾਂਦੇ, ਸਾਡੇ ਪਾਣੀ ਬੰਦ ਹੋ ਗਿਆ। ਦੇਖੋ, ਕਿਸੇ ਵੀ ਚੀਜ਼ ਨੂੰ ਜੇ ਆਪਾਂ ਰਿਪੇਅਰ ਕਰਦੇ ਆ ਤਾਂ ਆਪਾਂ ਨੂੰ ਘਰੋਂ ਸਮਾਨ ਵੀ ਬਾਹਰ ਚੱਕ ਕੇ ਰੱਖਣਾ ਪੈਂਦਾ ਵਾ, ਫੇਰ ਹੀ ਉਸ ਘਰ ਦੀ ਰਿਪੇਅਰ ਆਪਾਂ ਕਰ ਸਕਦੇ ਹਾਂ। ਇਸ ਕਰਕੇ ਕੁਛ ਦਿਨ ਦੀ ਤਕਲੀਫ ਝੱਲਣੀ ਪਊਗੀ। ਜੇ ਤੁਹਾਨੂੰ ਸਦਾ ਲਈ ਤੁਸੀਂ ਆਪਦੇ ਪਰਿਵਾਰ ਵਾਸਤੇ ਵਧੀਆ ਪਾਣੀ ਲੈਣਾ, ਵਧੀਆ ਸੇਵਾ ਲੈਣੀ ਆ, ਤਾਂ ਫਿਰ ਇਹ ਕੁਛ ਦਿਨਾਂ ਤਕਲੀਫ ਝੱਲਣੀ ਪਊਗੀ। ਬਾਕੀ ਪਿੰਡ ਦੇ ਵਿੱਚ ਹਰੇਕ ਗਲੀ ਗਲੀ ਦੇ ਵਿੱਚ ਮੋਟਰ ਲਵਾ ਕੇ ਦਿੱਤੀ ਹੈ, ਕਿਤੇ ਵੀ ਕੋਈ ਵੀ ਇਹੋ ਜਿਹੀ ਥਾਂ ਹੈ ਨਹੀਂ ਜਿੱਥੇ ਮੋਟਰ ਹੈ ਨਹੀਂ। ਇਸ ਕਰਕੇ ਉਨੇ ਦਿਨ ਜੇ ਕਿਸੇ ਦੇ ਭੈਣ ਭਰਾ ਨੂੰ ਇੱਕ ਦੂਜੇ ਤੋਂ ਕੋਈ ਤਕਲੀਫ ਆ, ਇੱਕ ਦੂਜੇ ਨੂੰ ਪਾਣੀ ਭਰਾਓ ਉਨੇ ਦਿਨ। ਵੈਸੇ ਪਾਣੀ ਬੰਦ ਨਹੀਂ ਕੀਤਾ, ਸਿਰਫ ਟੈਂਕੀ ਵਾਲਾ ਬੰਦ ਕੀਤਾ। ਪਾਣੀ ਤਾਂ ਡਾਇਰੈਕਟ ਜਾ ਰਿਹਾ ਵਾ, ਸਾਰੇ ਭਰਦੇ ਆ। ਜੇ ਇੱਕ ਦੋ ਘਰਾਂ ਦੇ ਵਿੱਚ ਨਹੀਂ ਜਾ ਰਿਹਾ ਤਾਂ ਉਹ ਇੱਕ ਦੂਜੇ ਦੇ ਘਰ ਤੋਂ ਭਰਵਾ ਦਿਓ। ਇੰਨਾ ਕਹਿੰਦਾ ਹੋਇਆ ਸਾਰੇ ਪਿੰਡ ਨੂੰ ਮੈਂ ਇਹ ਨਕਸ਼ਾ ਅੰਦਰੋਂ ਵੀਡੀਓ ਬਣਵਾ ਕੇ ਤਾਂ ਦਿਖਾਈ ਆ ਵੀ ਤੁਹਾਨੂੰ ਵੀ ਪਤਾ ਲੱਗ ਜੇ ਵੀ ਕੰਮ ਕਿਵੇਂ ਹੁੰਦੇ ਅਤੇ ਮਿਹਨਤ ਕਿਵੇਂ ਹੁੰਦੀ ਆ। ਇਹ ਜਿਹੜੇ ਕਾਰ ਦੀ ਸੇਵਾ ਮਿਸਤਰੀ ਜਗਤਾਰ ਸਿੰਘ ਇਹ ਕਰ ਰਹੇ ਆ ਅਤੇ ਇਹਨਾਂ ਦੀ ਟੀਮ ਕਰ ਰਹੀ ਆ। ਬਹੁਤ ਔਖਾ ਕੰਮ ਆ ਜਿਹੜਾ ਤਾਂਹ ਚੜ੍ਹ ਕੇ ਕਰਨਾ ਵਾ ਗਾ। ਇੰਨੀ ਗਰਮੀ 'ਚ ਕੰਮ ਕਰਨਾ ਕੋਈ ਸੌਖਾ ਨਹੀਂ ਗਾ। ਇਹ ਆਪਣੇ ਲੋਕਾਂ ਦੀ ਖਾਤਰ ਹੀ ਕਰ ਰਹੇ ਆ, ਇਸ ਕਰਕੇ ਇਹਨਾਂ ਨੂੰ ਸਹਿਯੋਗ ਦਿਓ। ਧੰਨਵਾਦ ਜੀ। ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ।